ਮੇਰੇ ਬਹੁਤ ਹੀ ਸਤਿਕਾਰਯੋਗ Sikh Chapter ਨੂੰ ਪਿਆਰ ਕਰਨ ਵਾਲੇ ਆਡੀਅੰਸ ਤੇ ਮੇਰੇ ਬਹੁਤ ਸਾਰੇ ਦੋਸਤ, ਸੱਜਣ, ਮਿੱਤਰ, ਸਾਰੇ ਹੀ ਗੁਰੂ ਫਤਿਹ ਦੀ ਸਾਂਝ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਪਹਿਲੀ ਵਾਰ ਮੈਂ ਆਪਣੇ ਇਸ ਚੈਨਲ ਤੇ ਅੱਜ ਲਾਈਵ ਹੋਇਆ ਹਾਂ। ਸੋ ਮੈਂ ਬੇਨਤੀ ਕਰਦਿਆਂ ਜਿਹੜੇ ਵੀ ਆਨਲਾਈਨ ਨੇ ਉਹ ਇਸ ਸਮੇਂ ਮੇਰੇ ਇਸ ਲਾਈਵ ਨਾਲ ਜੁੜ ਜਾਓ। ਤੋ ਜਿਹੜੀ ਵਿਚਾਰ ਮੈਂ ਪੇਸ਼ ਕਰਨੀ ਚਾਹੁੰਦਾ, ਉਸ ਵਿਚਾਰ ਦੀ ਤੁਸੀਂ ਕਮੈਂਟ ਵੀ ਕਰ ਸਕਦੇ ਹੋ, ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਦੇ ਜਵਾਬ ਦੇਣ ਦੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਜਿਹੜੇ ਇਸ ਸਮੇਂ ਲਾਈਵ ਨੇ ਉਹ ਮੇਰੇ ਇਸ ਚੈਨਲ ਨਾਲ ਕਨੈਕਟ ਕਰੋ, ਕੁਛ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਸੋ ਇੱਕ ਮਿੰਟ ਤੱਕ ਮੈਂ ਆਪਣੀ ਵਿਚਾਰ ਜਿਹੜੀ ਉਹ ਸ਼ੁਰੂ ਕਰ ਦਿਆਂਗਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਆਓ, ਕੁਛ ਕੌਮੀ ਵਿਚਾਰਾਂ ਨੇ, ਕੁਝ ਪੰਥ ਦੀਆਂ ਵਿਚਾਰਾਂ ਨੇ ਜੋ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਨੇ। ਠੀਕ ਆ ਜੀ, ਕੋਈ ਜ਼ਿਆਦਾ ਲੰਮੀ ਗੱਲ ਨਹੀਂ ਕਰਾਂਗੇ, ਗੱਲ ਅਸੀਂ ਥੋੜ੍ਹੀ ਕਰਾਂਗੇ। ਠੀਕ ਆ ਜੀ। ਸੋ ਫਿਰ ਬੇਨਤੀ ਆ ਕਿ ਜਿਹੜੇ ਵੀ ਮੇਰੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿਹੜੇ ਪਿਆਰ ਕਰਦੇ ਨੇ ਇਸ ਚੈਨਲ ਨੂੰ, ਸੋ ਇਸ ਚੈਨਲ ਰਾਹੀਂ ਮੈਂ ਪਹਿਲੀ ਵਾਰ ਤੁਹਾਡੇ ਨਾਲ ਲਾਈਵ ਹੋ ਰਿਹਾ। ਸੋ ਬੇਨਤੀ ਕਰਾਂਗਾ ਕਿ ਕਿਰਪਾ ਕਰਕੇ ਆਪਣੇ ਪੰਜ ਸੱਤ ਮਿੰਟ ਦਾ ਰੁਝੇਵਾਂ ਛੱਡ ਕੇ ਤੇ ਵਿਚਾਰਾਂ ਦੀ ਸਾਂਝ ਪਾਈਏ।
ਸੋ ਤਿੰਨ ਕੁ ਮਿੰਟ ਦਾ ਸਮਾਂ ਹੋ ਚੁੱਕਾ, ਇੱਕ ਅੱਧਾ ਮਿੰਟ ਹੋਰ ਤੁਹਾਡੀ ਉਡੀਕ ਕਰਾਂਗੇ। ਫਿਰ ਉਸ ਤੋਂ ਬਾਅਦ ਜੋ ਮੇਰੇ ਮਨ ਦੇ ਵਲਵਲੇ ਨੇ, ਜੋ ਮੇਰੇ ਮਨ ਦੇ ਵਿਚਾਰ ਹੈ, ਉਹ ਮੈਂ ਸਾਂਝੇ ਕਰਕੇ ਤੇ ਉਹ ਅੱਜ ਦਾ ਲਾਈਵ ਜਿਹੜਾ ਇਹ ਅਪਲੋਡ ਕਰ ਦਿਆਂਗਾ। ਸੋ ਜਿਸ ਵੀ ਵਿਸ਼ੇ ਤੇ ਮੈਂ ਆਪਣੇ ਇਸ ਚੈਨਲ ਤੋਂ ਲਾਈਵ ਹੋਇਆ ਕਰਾਂਗਾ, ਉਹਦਾ ਥੰਬਨੇਲ ਮੈਂ ਆਪ ਜੀ ਨੂੰ ਆਪਣੇ ਇਸ ਲਾਈਵ ਦੇ ਵਿੱਚ ਦੇ ਦਿਆ ਕਰਨਾ। ਤੋ ਅੱਜ ਦਾ ਥੰਬਨੇਲ ਜਿਹੜਾ ਦਿੱਤਾ ਏ, ਉਹ ਤੁਸੀਂ ਦੇਖ ਹੀ ਲਿਆ ਹੋਏਗਾ ਕਿ Sikh history then and now, Sikh ਇਤਿਹਾਸ ਉਦੋਂ ਦਾ ਤੇ ਹੁਣ ਦਾ। ਉਦੋਂ ਦਾ ਕਦੋਂ ਦਾ? ਜਦੋਂ ਪਹਿਲੀ ਵਾਰ ਗੁਰੂ ਨਾਨਕ ਸਾਹਿਬ ਇਸ ਧਰਤੀ ਤੇ ਆਏ ਤੇ ਉਹਨਾਂ ਨੇ ਸਤਨਾਮ ਦਾ ਉਪਦੇਸ਼ ਦਿੱਤਾ। ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਦਾ ਇਤਿਹਾਸ, ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਉਣ ਤੋਂ ਬਾਅਦ ਬੰਦਾ ਸਿੰਘ ਬਹਾਦਰ ਤੇ ਹੋਰ ਅਨੇਕਾਂ ਹੀ ਧਰਮੀ ਸੂਰਮੇ, ਬਾਬਾ ਦੀਪ ਸਿੰਘ ਜੀ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਬਾਬਾ ਬਘੇਲ ਸਿੰਘ ਜੀ, ਨਵਾਬ ਕਪੂਰ ਸਿੰਘ ਜੀ ਤੇ ਹੋਰ ਅਨੇਕਾਂ ਹੀ ਮਿਸਲਾਂ ਦੇ ਸਰਦਾਰ ਜੈ ਸਿੰਘ ਨਕਈ, ਹਰੀ ਸਿੰਘ ਜੀ ਭੰਗੀ ਤੇ ਗੁਰਬਖਸ਼ ਸਿੰਘ ਡੱਲੇਵਾਲੀਆ ਤੇ ਹੋਰ ਅਨੇਕਾਂ ਸਰਦਾਰ, ਜਿਨ੍ਹਾਂ ਨੇ ਆਪਣਾ ਖੂਨ ਵਹਾ ਕੇ ਤੇ ਪੰਥ ਦੀ ਸੇਵਾ ਕੀਤੀ। ਖਾਲਸਾ ਰਾਜ ਦੀ ਕਾਇਮੀ ਤੱਕ ਮਹਾਰਾਜਾ ਰਣਜੀਤ ਸਿੰਘ, ਹਰੀ ਸਿੰਘ ਨਲਵਾ ਜੀ ਤੇ ਅਕਾਲੀ ਫੂਲਾ ਸਿੰਘ ਜੀ ਤੇ ਹੋਰ ਅਨੇਕਾਂ, ਜਿਨ੍ਹਾਂ ਨੇ ਇੱਥੇ ਖਾਲਸਾ ਰਾਜ ਕਾਇਮ ਕਰਨ ਵਾਸਤੇ ਆਪਣੀਆਂ ਸ਼ਹਾਦਤਾਂ ਵੀ ਦਿੱਤੀਆਂ, ਆਪਣਾ ਖੂਨ ਵੀ ਡੋਲ੍ਹਿਆ। ਉਸ ਤੋਂ ਬਾਅਦ ਡੋਗਰਿਆਂ ਦਾ ਮੀਸਨਾਪੁਣਾ, ਗੱਦਾਰੀਆਂ, ਖਾਲਸਾ ਰਾਜ ਢਹਿ ਢੇਰੀ ਕਰਨਾ, ਪੰਜਾਬ ਉੱਤੇ ਅੰਗਰੇਜ਼ਾਂ ਦਾ ਕਬਜ਼ਾ ਤੇ ਅੰਗਰੇਜ਼ਾਂ ਤੋਂ ਬਾਅਦ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਵਾਸਤੇ ਛਿਆਸੀ ਪਰਸੈਂਟ ਕੁਰਬਾਨੀਆਂ ਸਿੱਖਾਂ ਦੀਆਂ ਤੇ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ।
ਕੌਮ ਦੇ ਨਾਲ ਕੀ ਕੁਝ ਵਾਪਰਿਆ, ਕਿੰਨਾ ਘੱਲੂਘਾਰਿਆਂ ਦੇ ਵਿੱਚੋਂ ਕੌਮ ਬਿਲਕੁਲ ਜਿਸ ਤਰ੍ਹਾਂ ਭੱਠੀ ਦੇ ਵਿੱਚ ਸੋਨਾ ਤਪਦਾ ਹੈ, ਉਸ ਤਰ੍ਹਾਂ ਤਪ ਕੇ ਸਾਹਮਣੇ ਆਈ। ਸੋ ਗੁਰੂ ਸਵਾਰਿਓ, Sikh Chapter ਜਿਹੜਾ ਚੈਨਲ ਬਣਾਇਆ ਗਿਆ ਸੀ, ਉਹ ਸੰਸਾਰ ਭਰ ਵਿੱਚ ਵਸਦੇ ਸਿੱਖਾਂ ਦੇ ਨਾਲ ਇੱਕ ਸਾਂਝ ਪਾਉਣ ਦਾ ਇੱਕ ਮਾਧਿਅਮ ਸੀ। ਸੋ ਇਹਦੇ ਰਾਹੀਂ ਸਭ ਤੋਂ ਪਹਿਲਾਂ ਜੋ ਮਨ ਦਾ ਵਲਵਲਾ ਉੱਠਿਆ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਅਸੀਂ ਮਨਾ ਕੇ ਹਟੇ ਹਾਂ। ਸੋ ਮੇਰੇ ਮਨ ਦੇ ਵਿੱਚ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀ ਸਮੁੱਚੀ ਬਾਣੀ ਦਾ ਪ੍ਰਸਾਰਣ ਇਸ ਚੈਨਲ ਰਾਹੀਂ ਕਰਾਂ ਤੇ ਉਹਨਾਂ ਦੀ ਸ਼ਹਾਦਤ, ਉਹਨਾਂ ਦਾ ਜੀਵਨ, ਉਹਨਾਂ ਦਾ ਬਾਇਓਗ੍ਰਾਫੀ ਉਹ ਸਾਰੀ ਤੁਹਾਡੇ ਸਾਹਮਣੇ ਰੱਖਾਂ। ਤਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਉਹ ਉਪਰਾਲਾ ਸ਼ੁਰੂ ਕੀਤਾ ਸੀ ਤੇ ਗੁਰੂ ਪਾਤਸ਼ਾਹ ਜੀ ਨੇ ਆਪ ਸੇਵਾ ਲਈ, ਹਾਲੇ ਕਿ ਬਹੁਤ ਸਾਰੀਆਂ ਕੁਤਾਹੀਆਂ ਮੇਰੇ ਕੋਲ ਉਹਦੇ ਵਿੱਚ ਹੋਈਆਂ ਨੇ, ਜਿਸ ਪਾਸੋਂ ਮੈਂ ਖਿਮਾ ਦੀ ਜਾਚਨਾ ਮੰਗਦਾ ਹਾਂ। ਹੁਣ ਤੁਹਾਡੇ ਨਾਲ ਸਾਂਝ ਪਾਉਣ ਦਾ ਇੱਕ ਮਕਸਦ ਇਹ ਵੀ ਸੀ ਕਿ ਰੋਜ਼ ਸਵੇਰੇ ਕੋਸ਼ਿਸ਼ ਕਰੀਦੀ ਹੈ ਕਿ ਗੁਰਬਾਣੀ ਦੀ ਇੱਕ ਜਾਂ ਦੋ ਤੁਕਾਂ, ਜਿਹਨੂੰ ਅਸੀਂ ਸਾਰਾ ਦਿਨ ਆਪਣੇ ਜੀਵਨ ਦੇ ਵਿੱਚ ਵਿਚਾਰ ਕੇ ਆਪਣਾ ਜੀਵਨ ਗੁਰੂ ਆਸੇ ਅਨੁਸਾਰ ਬਣਾ ਸਕੀਏ, ਉਹਦੀ ਸਾਂਝ ਤੁਹਾਡੇ ਨਾਲ ਪਾਈ ਜਾ ਰਹੀ ਹੈ। ਹੁਣ ਮੈਂ ਚਾਹੁੰਦਾ ਸੀ ਕਿ ਜਿਹੜਾ ਅਗਲਾ ਸ਼ਨੀਵਾਰ ਆਉਣਾ ਹੈ ਉਸ ਦਿਨ ਤੋਂ, ਕਿਉਂਕਿ ਹੁਣ ਮੈਂ ਹਫ਼ਤੇ ਦੇ ਵਿੱਚ ਦੋ ਵੀਡੀਓ ਅਪਲੋਡ ਕਰਦਾ ਹਾਂ, ਤੋ ਮੈਂ ਚਾਹੁੰਦਾ ਕਿ ਹਫ਼ਤੇ ਦੇ ਵਿੱਚ ਤਿੰਨ ਵੀਡੀਓ ਕਰਕੇ ਤੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਸਮੁੱਚਾ ਇਤਿਹਾਸ ਹੈ ਤੁਹਾਡੇ ਨਾਲ ਸਾਂਝ ਪਾਈ ਜਾਵੇ। ਕਿਉਂਕਿ ਜਦੋਂ ਅਸੀਂ ਸੋਸ਼ਲ ਮੀਡੀਆ ਦੇ ਉੱਪਰ ਸਿੱਖ ਇਤਿਹਾਸ ਦੀ ਜਾਣਕਾਰੀ ਲੈਂਦੇ ਹਾਂ ਜਾਂ ਗੱਲ ਕਰਦੇ ਹਾਂ ਤਾਂ ਦੇਖਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਵੀ ਸੋਸ਼ਲ ਮੀਡੀਆ ਤੇ ਕਾਫੀ ਹੈ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਵੀ ਕਾਫੀ ਹੈ, ਪਰ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਇਤਿਹਾਸ ਵੀ ਕਾਫੀ ਮਿਲ ਜਾਂਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ, ਗੁਰੂ ਹਰਿ ਰਾਏ ਜੀ, ਗੁਰੂ ਹਰਕ੍ਰਿਸ਼ਨ ਜੀ ਦਾ ਇਤਿਹਾਸ ਬਹੁਤ ਘੱਟ ਮਿਲਦਾ ਹੈ। ਸੋ ਇੱਕ ਤਾਂ ਮੈਂ ਤੁਹਾਡੇ ਸਾਰਿਆਂ ਤੋਂ ਇਹ ਪ੍ਰਵਾਨਗੀ ਲੈਣਾ ਚਾਹੁੰਦਾ ਹਾਂ ਕਿ ਲੜੀਵਾਰ ਇਤਿਹਾਸ ਗੁਰੂ ਅੰਗਦ ਦੇਵ ਜੀ ਦਾ ਇਸ ਚੈਨਲ ਰਾਹੀਂ ਤੁਹਾਡੇ ਨਾਲ ਸਾਂਝ ਪਾਈ ਜਾਵੇ, ਕਿਉਂਕਿ ਬਹੁਤ ਵੱਡਾ ਇਤਿਹਾਸਕ ਵਰਤਾਰਾ ਏ ਭਾਈ ਲਹਿਣਾ ਜੀ ਦਾ ਗੁਰੂ ਨਾਨਕ ਪਾਤਸ਼ਾਹ ਜੀ ਦੀ ਚਰਨ ਸ਼ਰਨ ਵਿੱਚ ਆਉਣਾ, ਕਿਵੇਂ ਆਏ ਤੇ ਕਿਵੇਂ ਉਹ ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਦੇਵ ਬਣੇ ਤੇ ਕਿਵੇਂ ਉਹਨਾਂ ਨੇ ਕੌਮ ਦੀ ਅਗਵਾਈ ਕੀਤੀ। ਕਿਉਂਕਿ ਆਮ ਕਰਕੇ ਜਿਹੜਾ ਉਸ ਸਮੇਂ ਦੀ ਵਿਚਾਰਧਾਰਾ ਸੀ ਇਹ ਸੀ ਕਿ ਗ੍ਰਹਿਸਥ ਵਿੱਚ ਰਹਿ ਕੇ ਪਰਮਾਤਮਾ ਦੀ ਭਗਤੀ ਨਹੀਂ ਕੀਤੀ ਜਾ ਸਕਦੀ। ਇਸੇ ਕਰਕੇ ਬਹੁਤ ਸਾਰੇ ਘਰ ਬਾਰ ਬੱਚੇ ਛੱਡ ਕੇ ਜੰਗਲਾਂ 'ਚ ਚਲੇ ਗਏ, ਕੋਈ ਤੀਰਥ ਸਥਾਨਾਂ ਨੂੰ ਨਿਕਲ ਗਿਆ, ਕੋਈ ਹੋਰ ਕਈ ਤਰ੍ਹਾਂ ਦੇ। ਤੋ ਇੱਕ ਬੜਾ ਵੱਡਾ ਮਹਾਨ ਇਨਕਲਾਬੀ ਵਰਤਾਰਾ ਸੀ ਜਦੋਂ ਭਾਈ ਲਹਿਣਾ ਜੀ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆਏ ਨੇ। ਤੋ ਉਹਨਾਂ ਤੋਂ ਸ਼ੁਰੂ ਕਰਕੇ ਜਦੋਂ ਤੱਕ ਮੇਰੇ ਸਾਹ ਚੱਲਦੇ ਨੇ, ਮੈਂ ਚਾਹੁੰਦਾ ਹਾਂ ਕਿ ਘੱਟੋ ਘੱਟ ਦੂਜੀ ਪਾਤਸ਼ਾਹੀ ਤੋਂ ਲੈ ਕੇ ਤੇ ਅੱਠਵੀਂ ਪਾਤਸ਼ਾਹੀ ਦਾ ਜਿੰਨਾ ਜੀਵਨ ਬਿਰਤਾਂਤ ਹੈ ਉਹ ਤੁਹਾਡੇ ਨਾਲ ਉਹਦੀ ਸਾਂਝ ਪਾਈ ਜਾਵੇ। ਸੋ ਦੋ ਦਿਨ ਹਫ਼ਤੇ ਦੇ ਮੈਂ ਉਹ ਚਾਹੁੰਦਾ ਕਿ ਉਹ ਸਾਂਝ ਤੁਹਾਡੇ ਨਾਲ ਇਤਿਹਾਸ ਦੀ ਪਾਵਾਂ। ਇੱਕ ਦਿਨ ਐਸਾ ਰੱਖਿਆ ਜਾਵੇ ਜਦੋਂ ਜਿਹੜੇ ਹੁਣ ਚਲੰਤ ਮਸਲੇ ਚੱਲਦੇ ਨੇ ਸਿੱਖੀ ਨਾਲ ਸੰਬੰਧਿਤ, ਉਸ ਦਿਨ ਚਲੰਤ ਮਸਲਿਆਂ ਦੇ ਉੱਤੇ ਤੁਹਾਡੇ ਨਾਲ ਗੱਲ ਕੀਤੀ ਜਾਵੇ। ਜਿਵੇਂ ਹੁਣ ਤਿੰਨ ਸੌ ਤੇ ਅਠਾਹਠ ਸਰੂਪਾਂ ਦਾ ਜਾਂ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਜਿਹੜਾ ਭਖਿਆ ਪਿਆ ਔਰ ਪੂਰੀ ਸਿਆਸਤ ਉਹਦੇ ਉੱਤੇ ਚੱਲ ਰਹੀ ਹੈ ਇਸ ਸਮੇਂ, ਪਰ ਉਸ ਸਿਆਸਤ ਦੇ ਵਿੱਚੋਂ ਵੀ ਨਿਕਲ ਕੁਝ ਨਹੀਂ ਰਿਹਾ ਤੇ ਅਸਲੀਅਤ ਕੀ ਹੈ, ਇਹ ਸਾਡੀ ਕੌਮ ਦਾ ਇੱਕ ਚਲੰਤ ਮਸਲਾ ਸੀ, ਉਹਦੇ ਉੱਤੇ ਗੱਲ ਕੀਤੀ ਜਾਵੇ। ਸੋ ਇਸ ਕਿਸਮ ਦੀਆਂ ਮੈਂ ਚਾਹੁੰਦਾ ਹਾਂ ਕਿ ਇਸ ਚੈਨਲ ਤੇ ਤੁਹਾਡੇ ਨਾਲ ਸਾਂਝ ਪਾਈ ਜਾਵੇ। ਤੋ ਮੈਂ ਸ਼ੁਰੂਆਤ ਜਿਹੜੀ ਕਰਾਂਗਾ, ਸ਼ਨੀਵਾਰ ਤੋਂ ਸ਼ੁਰੂਆਤ ਕਰਾਂਗੇ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਦੇ ਲੜੀਵਾਰ ਇਤਿਹਾਸ ਤੋਂ। ਤੋ ਸ਼ਨੀਵਾਰ ਤੇ ਬੁੱਧਵਾਰ ਆਪਾਂ ਕੋਸ਼ਿਸ਼ ਕਰਾਂਗੇ ਦੋ ਦਿਨ ਇਤਿਹਾਸ ਦੀ ਆਪਾਂ ਗੱਲ ਕਰਿਆ ਕਰਾਂਗੇ। ਤੋ ਜਿਹੜਾ ਕੋਈ ਚਲੰਤ ਮਸਲਾ ਸਾਡੀ ਕੌਮ ਨੂੰ ਆਉਂਦਾ ਏ ਉਹਦੇ ਬਾਰੇ ਵੀ ਅਸੀਂ ਗੱਲ ਕਰਨੀ ਆ। ਕੋਸ਼ਿਸ਼ ਕਰਿਆ ਕਰਾਂਗਾ ਕੌਮ ਦੇ ਜਿਹੜੇ ਵੱਡੇ ਵਿਦਵਾਨ ਨੇ ਜਾਂ ਜਿਹੜੇ ਬਹੁਤ ਹੀ ਡੂੰਘੀ ਸੋਝੀ ਰੱਖਦੇ ਨੇ, ਉਹਨਾਂ ਨੂੰ ਲਾਈਵ ਆਨਲਾਈਨ ਲਿਆ ਕੇ ਤੇ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਈ ਜਾਵੇ। ਜਿਵੇਂ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਇਸ ਸਮੇਂ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਤੋਂ ਗਾਇਬ ਹੋਏ, ਲੱਭ ਨਹੀਂ ਰਹੇ। ਤੋ ਕੱਲ੍ਹ ਭਾਈ ਨਰੈਣ ਸਿੰਘ ਜੀ ਜਿਹੜੇ ਕੌਮ ਦੇ ਇੱਕ ਮਹਾਨ ਪੰਥ ਦਰਦੀ ਨੇ, ਉਹਨਾਂ ਨੇ ਕੱਲ੍ਹ ਵੀ ਸੋਸ਼ਲ ਮੀਡੀਆ ਦੇ ਉੱਤੇ ਇਹ ਗੱਲ ਕਹੀ ਸੀ ਕਿ ਸਾਨੂੰ ਦੋ ਘੰਟੇ ਦੇ ਦਿੱਤੇ ਜਾਣ ਤੇ ਅਸੀਂ ਸਰੂਪ ਜਿਹੜੇ ਲੱਭ ਕੇ ਲਿਆ ਸਕਦੇ ਹਾਂ। ਤਾਂ ਜਿਹੜੀ ਗੱਲ ਚੱਲਣੀ ਚਾਹੀਦੀ ਸੀ ਕਿ ਉਹਨਾਂ ਕੋਲ ਕਿਹੜਾ ਐਸਾ ਫਾਰਮੂਲਾ ਯੋਜਨਾ ਹੈ ਕਿ ਉਹ ਦੋ ਘੰਟੇ ਦੇ ਵਿੱਚ ਲੱਭ ਸਕਦੇ ਨੇ, ਜਾਂ ਉਹਨਾਂ ਕੋਲ ਕਿਹੜੀ ਐਸੀ ਵੱਡੀ ਜਾਣਕਾਰੀ ਹੈ ਕਿ ਉਹ ਦੋ ਘੰਟੇ ਦੇ ਵਿੱਚ ਲੱਭ ਕੇ ਲਿਆ ਸਕਦੇ ਨੇ। ਉਂਝ ਗੁਰੂ ਸਵਾਰਿਓ, ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਕੁਛ ਚੱਲ ਰਿਹਾ, ਮੇਰਾ ਵੀ ਨਿੱਜੀ ਤੌਰ ਤੇ ਪੰਥ ਦੀ ਸੇਵਾ ਕਰਦਿਆਂ ਵਿਚਰਦਿਆਂ ਹੋਇਆਂ ਬਹੁਤ ਸਾਰਾ ਤਜਰਬਾ ਏ, ਔਰ ਮੈਂ ਜਾਣਦਾ ਕਿ ਸ਼੍ਰੋਮਣੀ ਕਮੇਟੀ ਦੀਆਂ ਕਿਹੜੀਆਂ ਚੋਰ ਮੋਰੀਆਂ ਨੇ, ਕਿੰਨਾ ਰਾਹੀਂ ਇਹ ਸਾਰਾ ਕੁਛ ਵਾਪਰਦਾ ਏ ਤੇ ਉਹ ਕਿਵੇਂ ਉਸ ਸਾਰੇ ਦੇ ਉੱਤੇ ਫਿਰ ਪਰਦੇ ਪਾਉਂਦੇ ਨੇ। ਬਹੁਤ ਸਾਰੇ ਸਾਡੇ ਚਲੰਤ ਮਸਲੇ ਨੇ, ਟਾਈਮ ਟਰੈਵਲ ਦੇ ਨੇ ਕਿ ਟਾਈਮ ਟਰੈਵਲ ਕੀ ਹੁੰਦਾ। ਬਹੁਤ ਸਾਰੇ ਜਿਹੜੀਆਂ ਸਾਡੀਆਂ ਸਿੱਖ ਸੰਗਤਾਂ ਨੇ ਉਹਨਾਂ ਨੂੰ ਕੁਰਾਹੇ ਪਾਇਆ ਜਾ ਰਿਹਾ ਹੈ। ਨਾਮ ਕੀ ਆ, ਜਿਹੜਾ ਨਾਮ ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਜਪਣ ਦੀਆਂ ਵਿਧੀਆਂ ਦੱਸੀਆਂ, ਹੁਣ ਸਾਨੂੰ ਜਪਣ ਦੀਆਂ ਵਿਧੀਆਂ ਜੋਗਮੱਤ ਵਾਲੇ ਪਾਸੇ ਪਾਇਆ ਜਾ ਰਿਹਾ। ਸੋ ਬਹੁਤ ਸਾਰੇ ਸਾਡੀ ਕੌਮ ਦੇ ਮਸਲੇ ਨੇ ਜਿਨ੍ਹਾਂ ਬਾਰੇ ਅੱਜ ਦੇ ਸਮੇਂ ਦੇ ਵਿੱਚ ਨਿਰਪੱਖ ਹੋ ਕੇ ਤੇ ਗੁਰਬਾਣੀ ਉਪਦੇਸ਼ ਦੇ ਅਨੁਸਾਰ ਸਾਨੂੰ ਸਮਝਣ ਦੀ ਲੋੜ ਹੈ। ਹਿਸਟਰੀ ਦਾ ਸਾਡਾ ਖਜ਼ਾਨਾ ਬਹੁਤ ਵੱਡਾ ਏ। ਜਿਵੇਂ ਗੁਰੂ ਅਰਜਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਜਦੋਂ ਵਿਚਾਰ ਤੁਹਾਡੇ ਨਾਲ ਸ਼ੁਰੂ ਕਰਨੀ ਆ ਤਾਂ ਇੰਜ ਨਹੀਂ ਆ ਕਿ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਜੀ ਘੋੜੀ ਤੇ ਚੜ੍ਹ ਕੇ ਆਏ ਤੇ ਗੁਰੂ ਨਾਨਕ ਸਾਹਿਬ ਲੈ ਗਏ ਉਹਨਾਂ ਨੂੰ ਆਪਣੇ ਸਥਾਨ ਤੇ, ਤੇ ਉੱਥੇ ਜਾ ਕੇ ਪਤਾ ਲੱਗਾ ਕਿ ਜਿਹੜੀ ਮੇਰੀ ਘੋੜੀ ਦੀ ਵਾਗ ਫੜ ਕੇ ਆਏ ਨੇ ਉਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਨੇ। ਤਾਂ ਭਾਈ ਲਹਿਣਾ ਜੀ ਕਹਿੰਦੇ ਕਿ ਭੁੱਲ ਹੋ ਗਈ, ਤੁਸੀਂ ਪੈਦਲ ਚੱਲਦੇ ਆਏ ਤੇ ਮੈਂ ਘੋੜੀ ਦੇ ਉੱਤੇ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਅੱਗੋਂ ਇਹ ਗੱਲ ਕਹੀ ਕਿ ਲਹਿਣੇਦਾਰ ਜਿਹੜੇ ਨੇ ਉਹ ਘੋੜੀ ਦੇ ਉੱਤੇ ਚੜ੍ਹ ਕੇ ਆਉਂਦੇ ਹੁੰਦੇ ਨੇ। ਗੁਰੂ ਸਵਾਰੋ, ਕੇਵਲ ਏਡੀ ਗੱਲ ਦੇ ਨਾਲ ਹੀ ਭਾਈ ਲਹਿਣਾ ਜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਹੀਂ ਸਨ ਹੋ ਕੇ ਰਹਿ ਗਏ। ਬਹੁਤ ਸਾਰੇ ਸਵਾਲ ਸਨ ਉਹਨਾਂ ਦੇ ਮਨ ਦੇ ਵਿੱਚ। ਇੱਕ ਲੰਮਾ ਸਮਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਦਾ ਜਿਹੜਾ ਜਸ ਸੀ ਫੈਲਿਆ ਹੈ ਤੇ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਦੇ ਰੂਪ ਦੇ ਵਿੱਚ ਪਹਿਲਾਂ ਲੰਮਾ ਸਮਾਂ ਦੇਵੀ ਮਾਤਾ ਦੇ ਹਰ ਸਾਲ ਆਪਣੇ ਇਲਾਕੇ ਦੇ ਲੋਕਾਂ ਨੂੰ ਲੈ ਕੇ ਜਾਂਦੇ ਰਹੇ ਨੇ। ਉਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਜਾਂਦੇ ਰਹੇ ਨੇ, ਉਸ ਤੋਂ ਪਹਿਲਾਂ ਉਹਨਾਂ ਦੇ ਪਿਤਾ ਜੀ ਭਾਵ ਕਿ ਉਹਨਾਂ ਦੇ ਦਾਦਾ ਜੀ, ਪੀੜ੍ਹੀ ਦਰ ਪੀੜ੍ਹੀ ਦਰ ਹਰ ਸਾਲ ਇਲਾਕੇ ਦੇ ਲੋਕਾਂ ਨੂੰ ਲੈ ਕੇ ਉਹ ਵੈਸ਼ਨੋ ਜਾਂਦੇ ਰਹੇ ਨੇ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਏ ਨੇ ਤਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਸਨ। ਸਾਡੇ ਵਿੱਚੋਂ ਬਹੁਤ ਸਾਰੇ ਐਸੇ ਨੇ ਜਿਹੜੇ ਜਾਂਦੇ ਨੇ ਥਾਂ ਥਾਂ ਦੇ ਉੱਤੇ, ਭਟਕਦੇ ਕਿਉਂ ਨੇ? ਕਿਉਂਕਿ ਮਨ ਦੇ ਵਿੱਚ ਸਵਾਲ ਨਹੀਂ ਹੈ। ਸਵਾਲ ਜਾ ਕੇ ਕਰਨ ਤੇ ਸਵਾਲਾਂ ਦੀ ਸੰਤੁਸ਼ਟੀ ਤਾਂ ਹੋਵੇਗੀ ਜੇ ਵਾਕਈ ਕੋਈ ਗੁਰਮਤਿ ਦੇ ਨਾਲ ਜੁੜਿਆ ਹੋਵੇਗਾ, ਕੋਈ ਰੱਬ ਨਾਲ ਜੁੜਿਆ ਹੋਵੇਗਾ। ਸੋ ਇਸ ਕਰਕੇ ਤੁਹਾਡੀ ਪ੍ਰਵਾਨਗੀ ਲੈਣ ਦੇ ਵਾਸਤੇ ਮੇਰੇ ਮਨ ਦੇ ਵਿੱਚ ਸੀ ਕਿ ਆਪਣੇ ਜਿਹੜੇ ਪ੍ਰੇਮ ਕਰਨ ਵਾਲੇ ਨੇ, ਜਿਹੜੇ ਇਸ ਚੈਨਲ ਨਾਲ ਜੁੜੇ ਨੇ, ਉਹਨਾਂ ਦੇ ਨਾਲ ਸਾਂਝ ਪਾ ਕੇ ਉਹਨਾਂ ਕੋਲ ਵੀ ਪ੍ਰਵਾਨਗੀ ਲਈ ਜਾਵੇ, ਕਿਉਂਕਿ ਗੁਰਸਿੱਖਾਂ ਦੇ ਵਿੱਚ ਸਤਿਗੁਰ ਆਪ ਵਰਤਦਾ ਏ ਤੇ ਜਿੰਨਾ ਚਿਰ ਤੱਕ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾ ਹੋਵੇ, ਓਨਾ ਚਿਰ ਤੱਕ ਆਪਣੇ ਪੰਥ ਦੀ ਸੇਵਾ ਨਹੀਂ ਕੀਤੀ ਜਾ ਸਕਦੀ। ਸੋ ਇੱਕ ਮੇਰੀ ਧੀ ਜਾਂ ਭੈਣ ਨੇ ਕਮੈਂਟ ਕੀਤਾ, ਮਨਦੀਪ ਕੌਰ ਜੀ ਨੇ, ਇਹਨਾਂ ਦਾ ਵੀ ਮੈਂ ਸਵਾਗਤ ਕਰਦਾ ਆਪਣੇ ਚੈਨਲ ਤੇ। ਦਲਜੀਤ ਸਿੰਘ ਫੁੱਲ ਜੀ, ਉਹਨਾਂ ਨੇ ਵੀ ਕਮੈਂਟ ਕੀਤਾ ਹੈ, ਸੋ ਇਹਨਾਂ ਦਾ ਵੀ ਮੈਂ ਸਵਾਗਤ ਕਰਦਾ। ਹੋਰ ਵੀ ਬਹੁਤ ਸਾਰੇ। ਸੋ ਗੁਰੂ ਸਵਾਰਿਓ, ਆਪਾਂ ਰਲ ਮਿਲ ਕੇ ਜਿੰਨੀ ਕੁ ਸਾਨੂੰ ਸੋਝੀ ਬਖਸ਼ਿਸ਼ ਕੀਤੀ ਹੈ ਪਾਤਸ਼ਾਹ ਜੀ ਨੇ, ਆਪਾਂ ਸਾਰਿਆਂ ਨੇ ਆਪਣਾ ਜਿੰਨਾ ਵੀ ਸਾਡੇ ਕੋਲ ਸਾਡਾ ਵਾਹ ਚੱਲਦਾ ਏ ਜਾਂ ਜਿੰਨੀ ਕੁ ਸਾਡੀ ਸਮਰੱਥਾ ਏ, ਅਸੀਂ ਆਪੋ ਆਪਣੀ ਸਮਰੱਥਾ ਦੇ ਅਨੁਸਾਰ ਗੁਰੂ ਨਾਨਕ ਦੇ ਇਸ ਪੰਥ ਨੂੰ ਅੱਗੇ ਵਧਾਉਣਾ ਏ, ਹੋਰਨਾਂ ਤੱਕ ਅਸੀਂ ਪਹੁੰਚ ਕਰਨੀ ਆ। ਤੇ ਜੋ ਗੁਰੂ ਨਾਨਕ ਦਾ ਉਪਦੇਸ਼ ਆ, ਜੋ ਗੁਰੂ ਸਾਹਿਬਾਂ ਦਾ ਉਪਦੇਸ਼ ਆ, ਜੋ ਗੁਰਬਾਣੀ ਦੇ ਰੂਪ ਦੇ ਵਿੱਚ ਸਾਡੇ ਕੋਲ ਹੈ, ਜੋ ਇਤਿਹਾਸ ਦੇ ਰੂਪ ਦੇ ਵਿੱਚ ਸਾਡੇ ਕੋਲ ਹੈ, ਅਸੀਂ ਆਪ ਸਿੱਖਣਾ ਹੈ। ਸਾਡਾ ਆਸ਼ਾ ਗੁਰਮਤਿ ਸਿੱਖ ਕੇ ਅਸੀਂ ਸਿਖਾਉਣੇ, ਅੰਮ੍ਰਿਤਧਾਰੀ ਕੌਮ ਬਣਾਉਣੀ, ਕਰਨਾ ਸਿੱਖੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿਚਕਾਰ, ਕਿਉਂਕਿ ਹੁਣ ਜਿਸ ਸਭ ਕਿਸਮ ਦਾ ਸਮਾਂ ਚੱਲ ਰਿਹਾ ਹੈ, ਤੋ ਸਾਡੇ ਬਹੁਤ ਸਾਰੇ ਜਿਹੜੇ ਨੇ ਉਹ ਸੋਸ਼ਲ ਮੀਡੀਆ ਦੀ ਵਰਤੋਂ ਜ਼ਿਆਦਾ ਕਰਦੇ ਨੇ। ਜਿਹੜਾ ਪਹਿਲਾਂ ਸੰਗਤੀ ਰੂਪ ਸੀ ਉਹ ਹੌਲੀ ਹੌਲੀ ਸਾਰੇ ਪਾਸੇ ਘਟਦਾ ਜਾ ਰਿਹਾ ਹੈ। ਮਤ ਸੋਚਣਾ ਕਿ ਸਿੱਖੀ ਦੇ ਵਿੱਚ ਹੀ ਇਹ ਕੁਛ ਕਮੀਆਂ ਆ ਰਹੀਆਂ ਨੇ, ਨਹੀਂ ਗੁਰੂ ਸਵਾਰਿਓ, ਹੋਰ ਵੀ ਬਹੁਤ ਸਾਰੇ ਪਾਸੇ ਜਿੱਥੇ ਗਿੱਧਾ ਪੈਂਦਾ ਹੋਵੇ, ਤਾੜੀਆਂ ਵੱਜਦੀਆਂ ਹੋਣ, ਘੰਟੀਆਂ ਖੜਕਦੀਆਂ ਹੋਣ, ਢੋਲਕੀਆਂ ਖੜਕਦੀਆਂ ਹੋਣ, ਉੱਥੇ ਤੇ ਕਈ ਚੱਲ ਜਾਂਦੇ ਨੇ। ਪਰ ਜਿੱਥੇ ਸਹਿਜ ਦੀ ਗੱਲ ਹੋਵੇ, ਜਿੱਥੇ ਰਹੱਸ ਦੀ ਗੱਲ ਹੋਵੇ, ਜਿੱਥੇ ਪਰਮਾਤਮਾ ਨਾਲ ਜੁੜਨ ਦੀ ਗੱਲ ਹੋਵੇ, ਉੱਥੇ ਕੋਈ ਵਿਰਲਾ ਹੀ ਜਿਹਦੇ ਅੰਦਰ ਫੁਹਾਰੇ ਫੁੱਟਦੇ ਹੋਣ ਉਸ ਪ੍ਰਭੂ ਦੇ ਪ੍ਰੇਮ ਦੇ ਉਹ ਹੀ ਜਾਂਦਾ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਵੀ ਲਾਈਵ ਹੋ ਕੇ ਅੱਜ ਵਿਚਾਰਾਂ ਦੀ ਸਾਂਝ ਜਿਹੜੀ ਆ ਉਹ ਮੇਰੇ ਨਾਲ ਪਾਈ ਹੈ। ਸੋ ਜਦੋਂ ਵੀ ਮੈਂ ਕੋਈ ਵੀਡੀਓ ਅਪਲੋਡ ਕਰਦਾ ਜਾਂ ਕੋਈ ਗੁਰਬਾਣੀ ਦੀ ਕੋਈ ਕੋਟੇਸ਼ਨ, ਕੋਈ ਗੁਰਬਾਣੀ ਦੀਆਂ ਤੁਕਾਂ ਅਪਲੋਡ ਕਰਦਾ, ਤਾਂ ਕਮੈਂਟ ਰੂਪ ਦੇ ਵਿੱਚ ਆਪਣੇ ਜਿਹੜੇ ਵਿਚਾਰ ਜ਼ਰੂਰ ਦਿਆ ਕਰੋ। ਸੋ ਗੁਰੂ ਸਵਾਰਿਓ, ਕੋਸ਼ਿਸ਼ ਕਰਿਆ ਕਰਾਂਗੇ ਕਿ ਹਫਤੇ ਦੇ ਵਿੱਚ ਇੱਕ ਵਾਰ ਜ਼ਰੂਰ, ਜਿਸ ਤਰ੍ਹਾਂ ਮੈਂ ਆਪ ਜੀ ਨਾਲ ਸਾਂਝ ਪਾਉਂਦਿਆਂ ਬੇਨਤੀ ਕੀਤੀ ਹੈ ਕਿ ਕੌਮ ਦੇ ਵੱਡੇ ਜਿਹੜੇ ਵਿਦਵਾਨ ਨੇ ਉਹਨਾਂ ਨੂੰ ਲਾਈਵ ਸੱਦ ਕੇ ਤੋਂ ਜਿਹੜੇ ਚਲੰਤ ਮਸਲੇ ਨੇ ਉਹਨਾਂ ਬਾਰੇ ਸਾਂਝ ਪਾਈ ਜਾਇਆ ਕਰੇਗੀ। ਸੋ ਆਸ ਕਰਦਾ ਤੁਸੀਂ ਮੈਨੂੰ ਆਪਣਾ ਸਹਿਯੋਗ ਦਿੰਦੇ ਰਹੋਗੇ। ਸੋ ਮੇਰੀਆਂ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਤੋ ਮੇਰੀ ਸਾਰੇ ਚੈਨਲ ਦੇ ਉੱਤੇ ਜੋ ਚੱਲੇਗਾ ਉਹਦਾ ਮੈਂ ਥੰਬਨੇਲ ਦੇ ਦਿੱਤਾ ਏ ਕਿ ਹਿਸਟਰੀ then and ਨਾਓ। ਜਦੋਂ ਤੋਂ ਗੁਰੂ ਨਾਨਕ ਪਾਤਸ਼ਾਹ ਜੀ ਇਸ ਸੰਸਾਰ ਵਿੱਚ ਆਏ ਉਦੋਂ ਤੋਂ ਲੈ ਕੇ ਸਿੱਖੀ ਦਾ ਸਰੂਪ ਕੀ, ਕਿੰਨਾ ਮੁਸ਼ਕਲਾਂ ਦੇ ਵਿੱਚੋਂ ਸਾਡੀ ਕੌਮ ਨੂੰ ਲੰਘਣਾ ਪਿਆ, ਉਹ ਸਾਰਾ ਥੀਮ ਅਸੀਂ ਇਸ ਚੈਨਲ ਤੇ ਚਲਾਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜਿਹੜੇ ਲਾਈਵ ਹੋ ਕੇ ਨਾਲ ਜੁੜੇ ਤੇ ਜਿਹੜੇ ਆਸ ਦੇ ਵਿੱਚ ਨੇ। ਗੁਰੂ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਿਓ ਕਿ ਉਹ ਆਪ ਕਿਰਪਾ ਕਰਕੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਮੇਰੇ ਜੀਵਨ ਨੂੰ ਅਰੋਗ, ਮੇਰੇ ਮਨ ਨੂੰ ਅਰੋਗ ਰੱਖ ਕੇ ਮੇਰੇ ਤੋਂ ਸੇਵਾ ਲੈਣ ਜੀ। ਇਹ ਜ਼ਰੂਰ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅੱਜ ਦਾ ਮੇਰਾ ਲਾਈਵ ਇੰਨਾ ਹੀ ਹੈ। ਗਾਂਹ ਤੋਂ ਜਦੋਂ ਕੋਈ ਵਿਦਵਾਨ ਆਇਆ ਕਰੇਗਾ, ਖੁੱਲੀਆਂ ਗੱਲਾਂ ਤੁਹਾਡੇ ਨਾਲ ਕਰਿਆ ਕਰਾਂਗੇ ਜੀ। ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।